ਸੰਗਤ ਜੀ, ਪੋਹ ਦੇ ਇਹਨਾਂ ਦਿਨਾਂ ਦੇ ਵਿੱਚ ਸਾਰੇ ਸਿੱਖਾਂ ਨੂੰ ਜਦ ਸਤਿਗੁਰੂ ਮਹਾਰਾਜ ਦੇ ਪਰਿਵਾਰ ਦੇ ਉੱਤੇ ਵਰਤੇ ਇਹਨਾਂ ਕਹਿਰ ਦੇ ਦਿਨਾਂ ਦੀ ਯਾਦ ਆਉਂਦੀ ਹੈ ਤੇ ਹਰ ਸਿੱਖ ਦੇ ਨੇਤਰ ਸੇਜਲ ਹੋ ਜਾਣੇ ਸੁਭਾਵਿਕ ਨੇ ਭਾਈ। ਬੜਾ ਕਹਿਰ ਵਰਤਿਆ ਹੈ ਇਸ ਪੋਹ ਦੇ ਮਹੀਨੇ। ਸਤਿਗੁਰੂ ਮਹਾਰਾਜ ਸਰਸਾ ਪਾਰ ਕਰਕੇ ਦੋ ਵੱਡੇ ਸਾਹਿਬਜ਼ਾਦੇ ਨਾਲ ਨੇ, ਪੰਜ ਪਿਆਰੇ ਤੇ ਕੁਝ 40 ਕੁ ਸਿੰਘ ਨੇ ਨਾਲ ਸਤਿਗੁਰੂ ਮਹਾਰਾਜ ਦੇ। ਚਮਕੌਰ ਵੱਲ ਨੂੰ ਚਾਲੇ ਪਾ ਦਿੰਦੇ ਨੇ। ਸਰਸਾ ਪਾਰ ਕਰਕੇ ਕੱਚੀ ਗੜ੍ਹੀ ਵੱਲ ਸਤਿਗੁਰੂ ਮਹਾਰਾਜ ਚੱਲ ਪੈਂਦੇ ਨੇ ਤੇ ਨਾਲ ਹੀ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਪਾਰ ਕਰਦੇ ਨੇ, ਚੱਲ ਪੈਂਦੇ ਨੇ ਸਰਸਾ ਦੇ ਵੇਗ ਦੇ ਨਾਲ ਨਾਲ। ਮਾਤਾ ਜਾਣਦੀ ਹੈ ਕਿ ਇਹ ਸਰਸਾ ਨਦੀ ਅੱਗੇ ਜਾ ਕੇ ਸਤਲੁਜ ਦੇ ਵਿੱਚ ਰਲ ਜਾਂਦੀ ਹੈ। ਜਾਣਦੀ ਹੈ ਕੋਈ ਨਾ ਕੋਈ ਰਸਤਾ ਅੱਗੇ ਮਿਲ ਹੀ ਜਾਣਾ ਹੈ। ਅੱਜ ਜ਼ਿਕਰ ਕਰਨਾ ਹੈ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਅੱਗੇ ਕਿਸ ਪਾਸੇ ਵੱਲ ਚਲੇ ਜਾਂਦੇ ਨੇ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਸਰਸਾ ਪਾਰ ਕਰਦੇ ਨੇ ਤੇ ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਨਾਲ ਖੜੇ ਹੋਏ ਨੇ ਮਾਤਾ ਦੇ, ਤੇ ਇੱਕ ਖੱਚਰ ਹੈ ਨਾਲ ਜੋ ਸਰਸਾ ਪਾਰ ਕੀਤੀ ਹੈ। ਪੁੱਛਣ ਲੱਗੇ, ਦਾਦੀ ਮਾਂ, ਹੁਣ ਕਿਸ ਪਾਸੇ ਜਾਣਾ ਹੈ? ਦਾਦੀ ਮਾਂ ਕਹਿਣ ਲੱਗੀ, ਪੁੱਤਰ, ਜਿਸ ਪਾਸੇ ਇਹ ਨਦੀ ਦਾ ਪਾਣੀ ਵਹਿ ਰਿਹਾ ਹੈ, ਇਸੇ ਪਾਸੇ ਤੁਰਨਾ ਕਰੀਏ। ਚੱਲ ਪੈਂਦੇ ਨੇ ਨਦੀ ਦੇ ਨਾਲ ਨਾਲ, ਨਿੱਕੇ ਨਿੱਕੇ ਕਦਮਾਂ ਦੇ ਨਾਲ ਚੱਲ ਰਹੇ ਨੇ। ਅੱਜ ਨਿੱਕੇ ਨਿੱਕੇ ਬੱਚੇ ਛੋਟੇ ਛੋਟੇ ਕਦਮਾਂ ਦੇ ਨਾਲ ਵੱਡੀਆਂ ਪੁਲਾਂਘਾਂ ਪੱਟ ਰਹੇ ਨੇ, ਵੱਡੇ ਸਾਕੇ ਕਰਨੇ ਨੇ। ਤੇ ਸਮਾਂ ਐਸਾ ਹੈ ਜਿਵੇਂ ਅੱਜ ਸਮਾਂ ਰੁਕ ਗਿਆ ਹੁੰਦਾ ਹੈ। ਉਸੇ ਥਾਂ ਤੇ ਸਰਸਾ ਦੇ ਪਾਣੀ ਦੀ ਕਲ-ਕਲ ਦੀ ਆਵਾਜ਼ ਹੈ ਤੇ ਸਮਾਂ ਸ਼ਾਂਤ ਹੈ, ਜਿਸ ਤਰ੍ਹਾਂ ਸਰਸਾ ਨੂੰ ਉਲਾਹਨੇ ਦੇ ਰਿਹਾ ਹੋਵੇ। ਕੀ ਖੱਟਿਆ ਸਰਸਾ ਪਾਪਣੇ, ਕਿਉਂ ਮਾਰੇ ਅਲੋੜਾ?
ਅੱਜ ਤੇਰੇ ਕਰਕੇ ਪਾਪਣੇ ਪਿਆ ਪਰਿਵਾਰ ਵਿਛੋੜਾ, ਤੇਰੇ ਕੰਡੇ ਪਾਪਣੇ ਪੈ ਗਿਆ ਵਿਛੋੜਾ। ਇਹ ਕੈਸੀ ਚੜ੍ਹ ਕੇ ਆਈ ਐ, ਕਰਤਾ ਜੋੜਾ ਇੱਕ ਪਾਸੇ, ਇੱਕ ਪਾਸੇ ਜੋੜਾ। ਅੱਜ ਤੇਰੇ ਕੰਡੇ ਪਾਪਣੇ ਪਿਆ ਪਰਿਵਾਰ ਵਿਛੋੜਾ, ਤੇਰੇ ਕਰਕੇ ਪਾਪਣੇ ਪੈ ਗਿਆ ਵਿਛੋੜਾ। ਸਰਸਾ ਦੇ ਪਾਣੀ ਦੀ ਕਲ ਕਲ ਦੀ ਆਵਾਜ਼ ਹੈ ਤੇ ਛੋਟੇ ਸਾਹਿਬਜ਼ਾਦੇ ਤੇ ਮਾਂ ਗੁਜਰੀ ਟੁਰੇ ਜਾ ਰਹੇ ਨੇ ਜੰਗਲ ਦੇ ਰਸਤੇ। ਨਿੱਕੇ ਨਿੱਕੇ ਸਵਾਲ ਕਰੀ ਜਾਂਦੇ ਨੇ ਦਾਦੀ ਮਾਂ ਨੂੰ, ਦਾਦੀ ਵੱਡੇ ਵੀਰ ਕਦੋਂ ਆਉਣਗੇ? ਵੀਰ ਅਜੀਤ ਸਿੰਘ, ਵੀਰ ਜੁਝਾਰ ਸਿੰਘ ਕੀ ਆਪਣੇ ਪਿੱਛੇ ਪਿੱਛੇ ਆਈ ਜਾ ਰਹੇ ਨੇ? ਮਾਂ ਜਵਾਬ ਦਿੰਦੀ ਹੈ, ਹਾਂ ਪੁੱਤਰ, ਤੁਹਾਡੇ ਵੀਰ ਪਿੱਛੇ ਪਿੱਛੇ ਤੁਰੇ ਆਉਂਦੇ ਨੇ, ਆਪਾਂ ਅੱਗੇ ਚੱਲੇ ਚੱਲੀਏ ਪੁੱਤਰ। ਜਾ ਰਹੇ ਨੇ। ਅੱਗੇ ਜਾ ਕੇ ਸਾਹਿਬਜ਼ਾਦਾ ਫਤਿਹ ਸਿੰਘ ਕਹਿਣ ਲੱਗਿਆ, ਮਾਂ ਮੈਨੂੰ ਚੱਕ ਲੈ, ਜਿਸ ਤਰ੍ਹਾਂ ਬੱਚੇ ਕਹਿ ਦਿੰਦੇ ਨੇ ਮੈਨੂੰ ਗੋਦੀ ਚੱਕ ਲੈ, ਮੈਂ ਥੱਕ ਗਿਆ ਹਾਂ। ਤੇ ਮਾਂ ਸਾਹਿਬਜ਼ਾਦਿਆਂ ਨੂੰ ਖੱਚਰ ਦੇ ਉੱਤੇ ਬਿਠਾ ਦਿੰਦੀ ਹੈ ਤੇ ਨਾਲ ਨਾਲ ਚੱਲੀ ਜਾ ਰਹੀ ਹੈ। ਟੁਰੇ ਜਾ ਰਹੇ ਨੇ ਹਨੇਰੇ ਦੇ ਵਿੱਚ, ਜੰਗਲ ਦਾ ਰਸਤਾ ਹੈ, ਕੁਝ ਪਤਾ ਨਹੀਂ, ਸਾਰਾ ਦਿਨ ਇਸੇ ਤਰ੍ਹਾਂ ਹੀ ਟੁਰਨਾ ਹੈ ਅੱਜ, ਕੋਈ ਪਤਾ ਨਹੀਂ ਕਿਸ ਪਾਸੇ ਰਾਹ ਹੈ, ਹਨੇਰਾ ਹੈ ਅੱਖਾਂ ਦੇ ਮੂਹਰੇ, ਜਾਈ ਜਾ ਰਹੇ ਨੇ। ਚਲਦਿਆਂ ਚਲਦਿਆਂ ਸ਼ਾਮਾਂ ਪੈ ਜਾਂਦੀਆਂ ਨੇ।
ਕੀ ਹੋਇਆ? ਅੱਗੇ ਸਰਸਾ ਨਦੀ ਜਿੱਥੇ ਸਤਲੁਜ ਦੇ ਵਿੱਚ ਵਿਲੀਨ ਹੁੰਦੀ ਹੈ, ਮਾਂ ਨੂੰ ਇੱਕ ਕੁੱਲੀ ਨਜ਼ਰੀ ਪੈਂਦੀ ਹੈ। ਕੁੱਲੀ ਦੇ ਵਿੱਚ ਦੀਵਾ ਜਗ ਰਿਹਾ ਹੈ ਤੇ ਮਾਂ ਉਸ ਕੁੱਲੀ ਦੇ ਵੱਲ ਚੱਲ ਪੈਂਦੀ ਹੈ। ਜਾ ਕੇ ਆਵਾਜ਼ ਮਾਰਦੀ ਹੈ, ਦਸਤਕ ਦਿੰਦੀ ਹੈ ਦੁਆਰ ਦੇ ਉੱਤੇ, ਭਾਈ ਕੋਈ ਹੈ? ਤੇ ਇਹ ਕੁੱਲੀ ਹੈ ਕੁੰਮੇ ਮਾਸ਼ਕੀ ਦੀ। ਕੁੰਮਾ ਮਾਸ਼ਕੀ ਬਾਹਰ ਆਉਂਦਾ ਹੈ, ਕੀ ਵੇਖਦਾ ਹੈ ਕਿ ਬਿਰਧ ਮਾਤਾ ਅਤੇ ਦੋ ਛੋਟੇ ਬੱਚੇ ਨੇ। ਪੁੱਛਣ ਲੱਗਿਆ, ਮਾਂ ਇਸ ਵੇਲੇ ਕਿੱਧਰੋਂ ਆਏ ਹੋ? ਮਨ ਦੇ ਵਿੱਚ ਇਸ ਨੂੰ ਵੀ ਖਟਕਾ ਹੈ ਕਿ ਗੁਰੂ ਪਰਿਵਾਰ ਤੇ ਬਿਪਤਾ ਦਾ ਸਮਾਂ ਹੈ, ਹੋਵੇ ਨਾ ਤੇ ਗੁਰੂ ਮਾਤਾ ਜੀ ਨੇ। ਪੁੱਛ ਲਿਆ, ਮਾਂ ਕਿਤੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਅਤੇ ਬੱਚੇ ਤਾਂ ਨਹੀਂ? ਤੇ ਮਾਂ ਕਹਿਣ ਲੱਗੀ, ਹਾਂ ਪੁੱਤਰ, ਅੱਜ ਅਸੀਂ ਤੇਰੇ ਘਰ ਦੇ ਵਿੱਚ ਰਾਤ ਬਤੀਤ ਕਰਨੀ ਹੈ। ਤੂੰ ਇਹ ਦੱਸ, ਤੇਰੇ ਘਰ ਦੇ ਵਿੱਚ ਇਤਨੀ ਜਗ੍ਹਾ ਹੈ ਕਿ ਅਸੀਂ ਰਾਤ ਬਤੀਤ ਕਰ ਲਈਏ? ਕੁੰਮਾ ਮਾਸ਼ਕੀ ਚਰਨਾਂ ਤੇ ਪ੍ਰਣਾਮ ਕਰਦਾ ਹੈ, ਮਾਂ ਮੇਰੇ ਭਾਗ ਨੇ, ਮੈਂ ਤੇਰੀ ਸੇਵਾ ਕਰਾਂ, ਅੱਜ ਮੇਰੇ ਪਾਪ ਕੱਟੇ ਜਾਣੇ ਨੇ, ਸਤਿਗੁਰੂ ਮਹਾਰਾਜ ਮੇਰੇ ਤੇ ਕਿਰਪਾ ਕਰਨਗੇ ਜੇ ਮੈਂ ਅੱਜ ਤੇਰੀ ਸੇਵਾ ਕਰ ਸਕਿਆ। ਅੰਦਰ ਲੈ ਜਾਂਦਾ ਹੈ, ਗਰਮ ਵਸਤਰ ਦਿੰਦਾ ਹੈ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ। ਆਸਣ ਲਵਾ ਦਿੰਦਾ ਹੈ ਤੇ ਆਖਦਾ ਹੈ, ਮਾਂ ਤੁਸੀਂ ਆਰਾਮ ਕਰੋ, ਮੈਂ ਨਗਰ ਦੇ ਵਿੱਚ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਕੇ ਆਵਾਂ। ਜਾਂਦਾ ਹੈ ਨਗਰ ਦੇ ਵਿੱਚ, ਮਾਈ ਲక్ష్ਮੀ ਦਾ ਘਰ ਹੈ, ਪੰਡਤ ਘਰਾਣੇ ਦੇ ਨਾਲ ਸੰਬੰਧ ਰੱਖਦੀ ਹੈ ਮਾਈ ਲక్ష్ਮੀ ਤੇ ਇਕੱਲੀ ਰਹਿੰਦੀ ਹੈ। ਜਾ ਕੇ ਬੇਨਤੀ ਕਰਦਾ ਹੈ, ਲక్ష్ਮੀ ਮੇਰੇ ਘਰ ਗੁਰੂ ਪਰਿਵਾਰ ਆਇਆ ਹੋਇਆ ਹੈ ਤੇ ਆਪਾਂ ਸੇਵਾ ਕਰਨੀ ਹੈ, ਕੋਈ ਰੌਲਾ ਰੱਪਾ ਨਹੀਂ ਪਾਉਣਾ, ਪ੍ਰਸ਼ਾਦਾ ਤਿਆਰ ਕਰ ਤੇ ਮੈਨੂੰ ਗਰਮ ਬਸਤਰ ਦੇ, ਮੈਂ ਜਾ ਕੇ ਗੁਰੂ ਪਰਿਵਾਰ ਨੂੰ ਠੰਡ ਤੋਂ ਬਚਾਉਣਾ ਹੈ। ਛੋਟੇ ਬੱਚੇ ਨੇ, ਮਾਂ ਗੁਜਰੀ ਹੈ ਤੇ ਤੂੰ ਪ੍ਰਸ਼ਾਦਾ ਤਿਆਰ ਕਰ। ਗਰਮ ਬਸਤਰ ਲੈ ਕੇ ਪਹੁੰਚ ਜਾਂਦਾ ਹੈ ਤੇ ਇਹ ਮਾਈ ਲక్ష్ਮੀ ਪ੍ਰਸ਼ਾਦਾ ਤਿਆਰ ਕਰ ਕਰਕੇ ਗਰਮ ਦੁੱਧ ਲੈ ਕੇ ਪਹੁੰਚ ਜਾਂਦੀ ਹੈ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ। ਬੜੇ ਪਿਆਰ ਦੇ ਨਾਲ ਸੇਵਾ ਕਰਦੇ ਨੇ, ਸੇਵਾ ਕਰਦੇ ਨੇ ਦੋਨੇ ਜਾਣੇ, ਖੁਸ਼ੀਆਂ ਪ੍ਰਾਪਤ ਕਰਦੇ ਨੇ ਮਾਂ ਤੋਂ। ਪ੍ਰਸ਼ਾਦਾ ਛਕਾ ਕੇ ਮਾਂ ਲక్ష్ਮੀ ਚਲੀ ਜਾਂਦੀ ਹੈ ਤੇ ਇਹ ਕੁੰਮਾ ਮਾਸ਼ਕੀ ਛੰਨ ਦੇ ਬਾਹਰ ਬੈਠ ਜਾਂਦਾ ਹੈ ਤੇ ਮਾਤ ਗੁਜਰੀ ਛੋਟੇ ਸਾਹਿਬਜ਼ਾਦੇ ਅੰਦਰ ਆਰਾਮ ਕਰ ਰਹੇ ਨੇ।
ਗਰਮ ਕੱਪੜਿਆਂ ਦੇ ਵਿੱਚ ਲਪੇਟ ਰੱਖਿਆ ਹੈ ਮਾਂ ਗੁਜਰੀ ਨੇ ਛੋਟੇ ਬੱਚਿਆਂ ਨੂੰ। ਬੈਠੀ ਹੋਈ ਹੈ, ਸਮੇਂ ਦੀ ਉਧੇੜ ਬੁਣ ਦੇ ਵਿੱਚ ਲੱਗੀ ਹੋਈ ਹੈ ਕਿ ਕੀ ਭਾਣਾ ਵਰਤ ਰਿਹਾ ਹੈ। ਸੋਚਾਂ ਦੇ ਵਿੱਚ ਬੈਠੀ ਹੈ ਕਿ ਦਰਿਆ ਦੇ ਵੱਲੋਂ ਠੰਡੀ ਹਵਾ ਦਾ ਬੁੱਲਾ ਆ ਕੇ ਮਾਂ ਦੇ ਚਿਹਰੇ ਤੇ ਟਕਰਾਉਂਦਾ ਹੈ, ਟਕਰਾਉਂਦਾ ਹੈ ਮਾਂ ਦੇ ਚਿਹਰੇ ਦੇ ਨਾਲ, ਤੇ ਮਾਂ ਦੀ ਬਿਰਤੀ ਟੁੱਟ ਜਾਂਦੀ ਹੈ ਤੇ ਹਵਾ ਨੂੰ ਪੁੱਛਣਾ ਕਰਦੀ ਹੈ, ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਏ ਮੇਰਾ ਲਾਲ ਨੀ, ਦੇਵਾਂ ਕੀ ਜਵਾਬ ਮੈਨੂੰ, ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ ਨੀ। ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਏ ਮੇਰਾ ਲਾਲ ਨੀ। ਸੋਚਾਂ ਦੇ ਵਿੱਚ ਬੈਠੀ ਬੈਠੀ ਸਾਰੀ ਰਾਤ ਬਤੀਤ ਹੋ ਜਾਂਦੀ ਹੈ। ਅੰਮ੍ਰਿਤ ਵੇਲਾ ਹੋਇਆ, ਮਾਂ ਲక్ష్ਮੀ ਦੁੱਧ ਦੀ ਸੇਵਾ ਲੈ ਕੇ ਆ ਜਾਂਦੀ ਹੈ ਤੇ ਕੁੰਮਾ ਮਾਸ਼ਕੀ ਆਖਦਾ ਹੈ, ਮਾਂ ਤੁਸੀਂ ਆਰਾਮ ਕਰੋ, ਮੈਂ ਗੁਰੂ ਪਰਿਵਾਰ ਦੀ ਕੋਈ ਸੁੱਧ ਲੈ ਕੇ ਆਉਂਦਾ ਹਾਂ। ਕਿੱਥੇ ਨੇ ਗੁਰੂ ਪਾਤਸ਼ਾਹ ਵੱਡੇ ਸਾਹਿਬਜ਼ਾਦੇ, ਮੈਂ ਤੁਹਾਡਾ ਮੇਲ ਕਰਵਾਉਂਦਾ ਹਾਂ ਗੁਰੂ ਪਰਿਵਾਰ ਦੇ ਨਾਲ। ਚੱਲ ਪੈਂਦਾ ਹੈ ਕੁੰਮਾ ਮਾਸ਼ਕੀ ਤੇ ਅੱਗਿਓਂ ਮਿਲ ਪੈਂਦਾ ਹੈ ਇਸ ਨੂੰ ਗੰਗੂ। ਗੰਗੂ ਮਾਤਾ ਜੀ ਦੀ ਸੂਹ ਲੈਂਦਾ ਲੈਂਦਾ ਨਦੀ ਦੇ ਨਾਲ ਟੁਰਦਾ ਟੁਰਦਾ ਅੱਜ ਕੁੰਮੇ ਮਾਸ਼ਕੀ ਦੇ ਕੋਲ ਪਹੁੰਚ ਜਾਂਦਾ ਹੈ ਤੇ ਪੁੱਛ ਲੈਂਦਾ ਹੈ ਕਿ ਭਾਈ ਜੀ, ਤੁਸੀਂ ਇੱਧਰ ਇੱਕ ਬਿਰਧ ਮਾਤਾ ਤੇ ਦੋ ਬੱਚੇ ਨਾਲ ਨੇ, ਕਿਸੇ ਪਾਸੇ ਜਾਂਦੀ ਹੋਈ ਵੇਖੀ ਹੈ? ਤੇ ਕੁੰਮਾ ਮਾਸ਼ਕੀ ਆਖਦਾ ਹੈ, ਹਾਂ ਭਾਈ, ਤੁਸੀਂ ਕੌਣ ਹੋ? ਕਹਿਣ ਲੱਗਿਆ, ਮੈਂ guru gobind singh ji ਦੇ ਘਰ ਦਾ ਰਸੋਈਆ ਹਾਂ ਤੇ ਮਾਤਾ ਜੀ ਅਤੇ ਬੱਚਿਆਂ ਦੇ ਨਾਲੋਂ ਵਿਛੜ ਗਿਆ ਹਾਂ। ਘਰ ਲੈ ਆਉਂਦਾ ਹੈ ਕੁੰਮਾ ਮਾਸ਼ਕੀ, ਬਾਹਰ ਖੜੋ ਕੇ ਮਾਤਾ ਨੂੰ ਪੁੱਛਦਾ ਹੈ, ਮਾਂ ਗੰਗੂ ਆਇਆ ਹੈ।
ਤੇ ਮਾਂ ਨੂੰ ਇੱਕ ਵਾਰ ਖੁਸ਼ੀ ਹੁੰਦੀ ਹੈ, ਜਿਸ ਤਰ੍ਹਾਂ ਆਪਣੇ ਘਰ ਦਾ ਮੈਂਬਰ ਮਿਲ ਜਾਂਦਾ ਹੈ ਕਿਧਰੇ ਦੂਰ ਦੁਰਾਡੇ। ਤੇ ਮਾਂ ਨੇ ਆਵਾਜ਼ ਮਾਰ ਲਈ ਗੰਗੂ ਨੂੰ, ਗੰਗੂ ਪੁੱਤਰ, ਇਹ ਕੈਸਾ ਵਕਤ ਆ ਗਿਆ ਹੈ ਆਪਣੇ ਤੇ। ਗੰਗੂ ਕਹਿਣ ਲੱਗਿਆ, ਮਾਂ ਚਿੰਤਾ ਨਾ ਕਰੋ, ਆਪਾਂ ਮੇਰੇ ਘਰ ਚੱਲਦੇ ਹਾਂ, ਫਿਰ ਸਮਾਂ ਵੇਖ ਕੇ ਮੈਂ ਤੁਹਾਨੂੰ ਸਤਿਗੁਰਾਂ ਦੇ ਨਾਲ ਮਿਲਾ ਦੇਵਾਂਗਾ। ਗੰਗੂ ਮਾਂ ਨੂੰ ਬੇਨਤੀ ਕਰ ਰਿਹਾ ਹੈ। ਕੀ ਆਖ ਰਿਹਾ ਹੈ ਗੰਗੂ? ਆਓ ਆਪਾਂ ਵੀ ਪੜ੍ਹ ਲਈਏ ਭਾਈ। ਤੁਸੀਂ ਚੱਲੋ ਮਾਤਾ ਜੀ, ਚਰਨ ਮੇਰੇ ਘਰ ਪਾਵੋ। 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 ਮੈਂ ਸੇਵਾ ਕਰ ਲੂੰ ਥੋਡੀ ਜੀ, ਮੈਂ ਸੇਵਾ ਕਰ ਲੂੰ ਥੋਡੀ ਜੀ। ਮੇਰੀ ਪਾਗ ਕੁਲੀ ਨੂੰ ਲਾਵੋ। ਤੁਸੀਂ ਚੱਲੋ ਮਾਤਾ ਜੀ, ਚਰਨ ਮੇਰੇ ਘਰ ਪਾਵੋ। ਤੁਸੀਂ ਚੱਲੋ ਮਾਤਾ ਜੀ, ਚਰਨ ਮੇਰੇ ਘਰ ਪਾਵੋ। ਪਿੰਡ ਖੇੜੀ ਦੂਰ ਨਕਾਈ ਜੀ, ਪਿੰਡ ਖੇੜੀ ਦੂਰ ਨਕਾਈ ਜੀ। ਤੁਸੀਂ ਚਾਲੇ ਪਿੰਡ ਨੂੰ ਪਾਓ। ਤੁਸੀਂ ਚੱਲੋ ਮਾਤਾ ਜੀ, ਚਰਨ ਮੇਰੇ ਘਰ ਪਾਵੋ। ਤੁਸੀਂ ਚੱਲੋ ਮਾਤਾ ਜੀ, ਚਰਨ ਮੇਰੇ ਘਰ ਪਾਵੋ।
ਮਾਤਾ ਜੀ, ਮੇਰਾ ਪਿੰਡ ਇੱਥੋਂ ਨੇੜੇ ਹੀ ਹੈ, ਤੁਸੀਂ ਮੇਰੇ ਘਰ ਚੱਲੋ। ਜਿਤਨਾ ਚਿਰ ਸਤਿਗੁਰੂ ਮਹਾਰਾਜ ਨਹੀਂ ਮਿਲਦੇ, ਮੈਂ ਆਪ ਜੀਆਂ ਦੀ ਸੇਵਾ ਕਰਨੀ ਚਾਹੁੰਦਾ ਹਾਂ। ਤੇ ਮਾਂ ਕਹਿਣ ਲੱਗੀ, ਚੱਲ ਭਾਈ ਗੰਗਿਆ, ਤੂੰ ਮੇਰੇ ਪੁੱਤਰਾਂ ਵਰਗਾ ਹੈ, ਚੱਲ ਤੇਰੇ ਨਾਲ ਚੱਲਦੇ ਹਾਂ। ਮਾਂ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਨਾਲ ਜਾਣ ਵਾਸਤੇ ਤਿਆਰ ਹੋ ਜਾਂਦੇ ਨੇ। ਤੇ ਮਾਂ ਗੁਜਰ ਕੌਰ ਉਸਦੇ ਕੋਲ ਜੋ ਪੋਟਲੀ ਹੈ, ਜਿਸ ਦੇ ਵਿੱਚ ਧਨ ਪਦਾਰਥ ਹੈ, ਜੋ ਖੱਚਰ ਦੇ ਨਾਲ ਹੀ ਟੰਗੀ ਹੋਈ ਹੈ, ਮਾਂ ਉਹ ਖੱਚਰ ਦੇ ਉੱਤੋਂ ਪੋਟਲੀ ਲਾਹੁੰਦੀ ਹੈ, ਖੁਰਜੀ ਜਿਸ ਦੇ ਵਿੱਚ ਮਾਇਆ ਹੈ, ਉਸ ਦੇ ਵਿੱਚੋਂ 5 ਚਾਂਦੀ ਦੀਆਂ ਮੋਹਰਾਂ ਕੱਢਦੀ ਹੈ ਤੇ ਕੁੰਮੇ ਮਾਸ਼ਕੀ ਨੂੰ ਦਿੰਦੀ ਹੈ ਤੇ 2 ਕੰਗਣ ਮਾਈ ਲక్ష్ਮੀ ਨੂੰ ਦੇ ਕੇ ਆਖਦੀ ਹੈ ਕਿ ਤੁਸੀਂ ਦੋਹਾਂ ਨੇ ਬੜੀ ਸੇਵਾ ਕੀਤੀ ਹੈ, ਸਤਿਗੁਰੂ ਮਹਾਰਾਜ ਕਿਰਪਾ ਕਰਨਗੇ, ਤੁਹਾਡੀ ਸੇਵਾ ਥਾਂਏ ਪਵੇਗੀ। ਕੁੰਮਾ ਮਾਸ਼ਕੀ ਤੇ ਲక్ష్ਮੀ ਮਾਈ ਇਹ ਭੇਟ ਲੈਣ ਤੋਂ ਨਾ ਕਰ ਦਿੰਦੇ ਨੇ। ਨਹੀਂ ਮਾਂ, ਅਸੀਂ ਸੇਵਾ ਦਾ ਮੁੱਲ ਥੋੜ੍ਹੀ ਲੈਣਾ ਹੈ, ਸਾਡਾ ਫਰਜ਼ ਸੀ ਅਸੀਂ ਤੁਹਾਡੀ ਸੇਵਾ ਕੀਤੀ। ਤੇ ਮਾਂ ਕਹਿਣ ਲੱਗੀ, ਨਹੀਂ ਭਾਈ, ਇਹ ਸੇਵਾ ਦਾ ਮੁੱਲ ਨਹੀਂ, ਇਹ ਤਾਂ ਮੇਰਾ ਪਿਆਰ ਹੈ, ਮੇਰਾ ਪਿਆਰ ਹੈ। ਤੁਸੀਂ ਜਿਸ ਤਰ੍ਹਾਂ ਸਾਡੀ ਸੇਵਾ ਕੀਤੀ ਹੈ, ਇਸੇ ਤਰ੍ਹਾਂ ਆਏ ਗਏ ਦੀ ਸੰਭਾਲ ਕਰਨੀ ਹੈ ਭਾਈ। ਤੇ ਜਦ ਮਾਇਆ ਵੇਖੀ ਗੰਗੂ ਨੇ, ਮਨੁੱਖ ਦਾ ਮਨ ਹੈ, ਪਤਾ ਨਹੀਂ ਕਿਸ ਪਾਸੇ ਚਲਿਆ ਜਾਣਾ ਹੈ। ਹੁਣ ਇਹ ਸੇਵਾ ਕਰਨ ਦੀ ਗੱਲ ਕਰਦਾ ਹੈ ਤੇ ਮਾਇਆ ਵੇਖ ਕੇ ਇਸ ਦਾ ਮਨ ਲਾਲਚ ਨਾਲ ਭਰ ਜਾਂਦਾ ਹੈ। ਕਹਿਣ ਲੱਗਿਆ, ਜੇ ਇਤਨੀ ਮਾਇਆ ਮੇਰੇ ਕੋਲ ਹੋਵੇ ਤਾਂ ਮੇਰਾ ਜੀਵਨ ਆਰਾਮ ਦੇ ਨਾਲ ਬਤੀਤ ਹੋ ਜਾਵੇਗਾ। ਲਾਲਚ ਦੇ ਵਸ਼ ਹੋ ਕੇ ਗੰਗੂ ਮਾਤਾ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਵੱਲ ਲੈ ਕੇ ਚੱਲ ਪੈਂਦਾ ਹੈ, ਚੱਲ ਪੈਂਦਾ ਹੈ ਆਪਣੇ ਘਰ ਪਿੰਡ ਖੇੜੀ ਵੱਲ ਨੂੰ। ਤੇ ਇਧਰ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ guru gobind singh ji ਅਤੇ ਦੋਵੇਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ। ਚਮਕੌਰ ਦੀ ਗੜ੍ਹੀ ਇੱਕ ਕਿਲ੍ਹੇ ਨੂਮਾ ਬਣੀ ਹੋਈ ਹੈ ਤੇ ਸਤਿਗੁਰਾਂ ਨੇ ਸੋਚਿਆ ਕਿ ਇਹ ਗੜ੍ਹੀ ਇੱਕ ਕਿਲ੍ਹੇ ਦਾ ਕੰਮ ਦੇਵੇਗੀ, ਚੰਗੀ ਢਾਲ ਦਾ ਕੰਮ ਦੇਵੇਗੀ। ਤੇ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘ, ਜਾ ਗੜ੍ਹੀ ਦੇ ਮਾਲਕ ਨੂੰ ਪੁੱਛ, ਭਾਈ ਇੱਥੇ ਅਸੀਂ ਕੁਝ ਸਮਾਂ ਬਤੀਤ ਕਰਨਾ ਹੈ, ਆਰਾਮ ਕਰਨਾ ਹੈ ਕੁਝ ਸਮਾਂ ਗੜ੍ਹੀ ਦੇ ਵਿੱਚ।
ਭਾਈ ਦਇਆ ਸਿੰਘ ਜਾਂਦਾ ਹੈ ਤੇ ਗੜ੍ਹੀ ਦਾ ਮਾਲਕ ਤੁਰੰਤ ਜਵਾਬ ਦੇ ਦਿੰਦਾ ਹੈ ਕਿ ਗੜ੍ਹੀ ਕਿਸੇ ਨੂੰ ਮੈਂ ਨਹੀਂ ਦੇ ਸਕਦਾ, ਉੱਪਰੋਂ ਤੁਸੀਂ ਰਾਜ ਦੇ ਬਾਗੀ ਹੋ। ਜਵਾਬ ਦੇ ਦਿੰਦਾ ਹੈ। ਅੱਗੇ ਦੀਆਂ ਵਿਚਾਰਾਂ ਭਾਈ ਕੱਲ੍ਹ ਨੂੰ ਸਰਵਣ ਕਰਾਂਗੇ। ਕੀ ਹੋਇਆ ਗੜ੍ਹੀ ਦੇ ਵਿੱਚ, ਕਿਸ ਤਰ੍ਹਾਂ ਘਮਸਾਨ ਦਾ ਯੁੱਧ ਹੁੰਦਾ ਹੈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਕਿਤਨੇ ਸਿੰਘਾਂ ਦੀ ਸ਼ਹੀਦੀ ਹੁੰਦੀ ਹੈ ਭਾਈ, ਸਾਰਾ ਦਰਦਮਈ ਇਤਿਹਾਸ ਆਪ ਜੀਆਂ ਦੇ ਨਾਲ ਕੱਲ੍ਹ ਨੂੰ ਸਾਂਝਾ ਕੀਤਾ ਜਾਵੇਗਾ ਭਾਈ। ਆਓ, ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ ਭਾਈ। ਕੱਲ੍ਹ ਜੀ ਦੀ ਜੋ ਦੇਗ ਦੀ ਸੇਵਾ ਹੈ, ਭਾਈ ਕੁਲਤਾਰ ਸਿੰਘ ਸੁਪੁੱਤਰ ਸਰਦਾਰ ਹਰਬੰਸ ਸਿੰਘ, ਭਾਈ ਰਣਧੀਰ ਸਿੰਘ ਸੁਪੁੱਤਰ ਸਰਦਾਰ ਪਿਆਰਾ ਸਿੰਘ, ਭਾਈ ਬਲਵੀਰ ਚੰਦ ਸੁਪੁੱਤਰ ਸ੍ਰੀ ਚੇਤਰਾਮ ਜੀ, ਭਾਈ ਗੁਰਮੇਲ ਸਿੰਘ ਸੁਪੁੱਤਰ ਸਰਦਾਰ ਸੰਤ ਸਿੰਘ। ਇਹਨਾਂ ਪਰਿਵਾਰਾਂ ਦੀ ਭਾਈ ਕੱਲ੍ਹ ਦੀ ਦੇਗ ਦੀ ਸੇਵਾ ਹੈ। ਸਮੇਂ ਸਿਰ ਗੁਰੂ ਘਰ ਪਹੁੰਚ ਕੇ ਅਰਦਾਸਾਂ ਵਿੱਚ ਸ਼ਾਮਲ ਹੋਣਾ ਜੀ। ਆਓ, ਜਿਤਨਾ ਕੁ ਸਮਾਂ ਬਾਕੀ ਬਚਿਆ ਹੈ ਭਾਈ, ਵਾਹਿਗੁਰੂ ਜਾਪ ਦੇ ਨਾਲ ਜੁੜਨਾ ਕਰੀਏ ਭਾਈ। ਸਾਰੇ ਜਾਣੇ ਪਿਆਰ ਸਤਿਕਾਰ ਦੇ ਨਾਲ ਬੋਲਿਓ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।